ਜੀ, welcome back ਜੀ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਦੀ ਵੀਡੀਓ ਬਹੁਤ ਹੀ ਸਪੈਸ਼ਲ ਜਿਹੀ ਵੀਡੀਓ ਤੁਹਾਡੇ ਲਈ। ਆਪਾਂ ਇੱਕ ਹੈਂਡ ਵਰਕ ਦਾ ਜਿਹੜਾ ਲਹਿੰਗਾ ਚੋਲੀ ਆਪਣਾ ਆਪਾਂ ਹੈਂਡ ਵਰਕ ਕਰਵਾਇਆ, ਉਹ ਤੁਹਾਡੇ ਨਾਲ ਲੱਗੇ ਵੀਡੀਓ ਸ਼ੇਅਰ ਕਰਨ। ਤੇ ਲਓ ਜੀ, ਜਲਦੀ ਜਲਦੀ ਜਿਹੜਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋਏ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਇਸ ਤਰ੍ਹਾਂ ਦੇ ਸੂਟ ਬੁਟੀਕ ਕਰਨ ਲਈ ਦੇਖੋ ਇਹ ਵਾਲਾ ਆਪਣਾ ਹੈਗਾ ਨੰਬਰ, ਇੱਥੇ ਤੁਸੀਂ ਮੈਸੇਜ ਕਰਕੇ ਆਪਣੇ ਤੋਂ ਕਿਸੇ ਵੀ ਤਰ੍ਹਾਂ ਦਾ ਸੂਟ ਹੈ, ਕੋਈ ਵੀ ਆਪਣੀ ਡਰੈਸ ਹੈ ਮਨਪਸੰਦ ਆਪਣੇ ਤੋਂ ਦੇਖੋ ਜਿਹੜੀ ਤੁਸੀਂ ਇਸ ਤਰ੍ਹਾਂ ਬੁਟੀਕ ਕਰਾ ਕੇ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਇੱਧਰ ਆਪਣਾ ਇੱਕ ਹੈਂਡ ਵਰਕ ਦਾ ਸੂਟ ਹੈ ਤੇ ਦੂਜੀ ਜਿਹੜੀ ਆਪਣੀ ਹੈਗੀ ਹੈ ਡਰੈਸ। ਤੇ ਇਹ ਆਪਾਂ ਜਿਹੜੀ ਲਹਿੰਗਾ ਚੋਲੀ ਰੈਡੀ ਕਰਵਾਈ ਹੈ, ਨਾਲ ਹੀ ਆਪਾਂ ਇਸ ਤਰ੍ਹਾਂ ਸਾਰੇ ਦੁਪੱਟੇ ਤੇ ਜਾਲ ਪਵਾ ਕੇ ਬਹੁਤ ਸੋਹਣਾ ਇੱਕ ਦੁਪੱਟਾ ਵੀ ਨਾਲ ਹੀ ਰੈਡੀ ਕਰਵਾਇਆ। ਤੇ ਬਾਕੀ ਗੱਲ ਕਰਾਂਗੇ ਇਹਦੇ ਟੋਟਲੀ ਸਾਰੇ ਕੰਮ ਦੀ। ਦੇਖੋ ਹੈਂਡ ਦਾ ਕੰਮ ਹੋਇਆ, ਇਹ ਵਾਲਾ ਜਿਹੜਾ ਮੋਤੀ ਲਗਾਇਆ ਸਭ ਹੈਂਡ ਨਾਲ ਦੇਖੋ ਲਗਾਇਆ, ਕੋਈ ਲੈਸ ਨਹੀਂ ਹੈਗੀ ਇਹ। ਤੇ ਇਹ ਸਾਰਾ ਦੇਖੋ ਹੱਥ ਦੇ ਨਾਲ ਇੱਕ ਇੱਕ ਮੋਤੀ ਲਗਾਇਆ ਗਿਆ। ਤੇ ਆਪਣੇ ਬਾਹਰਲੇ ਕਸਟਮਰ ਦੀ ਡਿਮਾਂਡ ਸੀ ਵੀ ਆਪਣੀ ਜਿਹੜੀ ਇਹ ਡਰੈਸ ਆ ਬਹੁਤ ਜ਼ਿਆਦਾ ਹੈਵੀ ਇਸ ਤਰ੍ਹਾਂ ਹੀ ਬਣਾਈ ਜਾਵੇ। ਤੇ ਲਓ ਜੀ, ਉਸੇ ਤਰ੍ਹਾਂ ਦੀ ਕੁਛ ਆਪਾਂ ਜਿਸ ਤਰ੍ਹਾਂ ਦਾ ਉਹਨਾਂ ਨੇ ਆਪਾਂ ਨੂੰ ਡਿਜ਼ਾਈਨ ਭੇਜਿਆ ਸੀ ਤੇ ਉਸੇ ਤਰ੍ਹਾਂ ਦਾ ਕੁਛ ਆਪਾਂ ਇਹ ਡਰੈਸ ਬਣਾ ਕੇ ਤਿਆਰ ਕੀਤੀ ਹੈ। ਤੇ ਲਓ ਜੀ, ਸਭ ਤੋਂ ਪਹਿਲਾਂ ਇਹ ਕਲੀਆਂ ਵਾਲਾ ਲਹਿੰਗਾ ਰੈਡੀ ਕੀਤਾ ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੀ ਆਪਾਂ ਇਹ ਕਿਸ ਤਰ੍ਹਾਂ ਰੈਡੀ ਕੀਤਾ। ਤੇ ਲਓ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਇਸ ਦੇ ਦੁਪੱਟੇ ਦੀ। ਤੇ ਲਓ ਜੀ, ਇਹ ਰਿਹਾ ਇਹਦਾ ਦੁਪੱਟਾ, ਖੋਲ੍ਹ ਕੇ ਵੀ ਦਿਖਾਵਾਂਗੇ ਕੇਰਾਂ ਇੱਕ ਇੱਕ ਤੁਹਾਨੂੰ ਆਪਾਂ ਆਈਡੀਆ ਦੇ ਦਈਏ। ਤੇ ਲਓ ਜੀ, ਇਹ ਹੈਗਾ ਇਹਦਾ ਜਿਹੜਾ ਇੱਕ ਪੀਸ ਲਹਿੰਗੇ ਦਾ ਤੇ ਇਹ ਇਹਦਾ ਹੈਗਾ ਦੂਜਾ ਪੀਸ ਲਹਿੰਗੇ ਦਾ, ਠੀਕ ਹੈ ਜੀ। ਦੋ ਪੀਸ ਇਹ ਦੇਖੋ ਲਹਿੰਗੇ ਦੇ ਹੋ ਗਏ ਨੇ। ਤੇ ਗੱਲ ਕਰਾਂਗੇ ਇਹਦੀ ਆਪਾਂ ਚੋਲੀ ਦੀ। ਲਓ ਜੀ, ਇਹ ਵਾਲੀ ਚੋਲੀ ਇਹਦੇ ਨਾਲ ਆਪਾਂ ਰੈਡੀ ਕੀਤੀ ਹੈ, ਠੀਕ ਹੈ ਜੀ। ਲਓ ਜੀ, ਟੋਟਲੀ ਇਹ ਜਿਹੜਾ ਆਪਾਂ ਤੁਹਾਨੂੰ ਇੱਕ ਕੰਪਲੀਟ ਜਿਹੀ ਲੁੱਕ ਦਿਖਾਈ ਹੈ। ਤੇ ਹੁਣ ਆਪਾਂ ਗੱਲ ਕਰਾਂਗੇ ਇਹਦੇ ਕੰਮ ਦੀ। ਤੇ ਬਹੁਤ ਹੀ ਸੋਹਣਾ ਜਿਹੜਾ ਇੱਥੇ ਆਪਾਂ ਦੇਖੋ ਹੈਂਡ ਦਾ ਕੰਮ ਕਰਵਾਇਆ। ਤੇ ਇਹ ਵਾਲਾ ਜਿਹੜਾ ਇਹਦੇ ਤੇ ਆਪਾਂ ਜਾਲ ਪਵਾਇਆ ਸਾਰਾ ਜਰਕਨ ਦਾ ਵਾ, ਇਹਦੇ ਤੇ ਆਪਾਂ ਇਹ ਜਾਲ ਪਵਾਇਆ। ਤੇ ਲਓ ਜੀ, ਗੱਲ ਕਰਾਂਗੇ ਨੀਚੇ ਫਰੰਟ ਦੀ। ਦੇਖੋ ਘੇਰਾ ਕੁਛ ਆਪਾਂ ਇਸ ਤਰ੍ਹਾਂ ਇੰਨਾ ਹੈਵੀ ਜਿਹੜਾ ਹੈਂਡ ਵਰਕ ਰੈਡੀ ਕੀਤਾ। ਤੇ ਲਓ ਜੀ, ਇਹਦੇ ਵਿੱਚ ਪਰਲ ਵਰਕ ਹੈ ਤੇ ਦੇਖੋ ਜਰਕਨ ਤੇ ਤਿੱਲਾ ਵੀ ਯੂਜ਼ ਕੀਤਾ ਗਿਆ। ਤੇ ਲਓ ਜੀ, ਬਹੁਤ ਹੀ ਹੈਵੀ ਜਿਹੜਾ ਇੱਥੇ ਵਰਕ ਦੇ ਕੇ ਇਹਨੂੰ ਆਪਾਂ ਰੈਡੀ ਕੀਤਾ।
ਤੇ ਲਓ ਜੀ, ਇਸ ਡਰੈਸ ਨੂੰ ਆਪਣਾ ਘੱਟੋ ਘੱਟ ਜਿਹੜਾ ਤਕਰੀਬਨ ਆਪਣੇ ਕੋਲੇ ਸਵਾ ਮਹੀਨੇ ਤੋਂ ਪਹਿਲਾਂ ਆਰਡਰ ਆਇਆ ਸੀ ਤੇ ਇਹ ਆਪਾਂ ਨੂੰ ਟੋਟਲੀ 1 ਮਹੀਨਾ 10 ਦਿਨਾਂ ਦੇ ਵਿੱਚ ਆਪਣਾ ਜਿਹੜਾ ਇਹ ਆਰਡਰ ਕੰਪਲੀਟ ਹੋਇਆ। ਜਿਹੜੇ ਇਹ ਵੱਡੇ ਆਰਡਰ ਹੁੰਦੇ ਨੇ, ਕਿਉਂਕਿ ਇਹ ਬਹੁਤ ਜ਼ਿਆਦਾ ਹੈਂਡ ਵਰਕ ਦਾ ਕੰਮ ਸੀ ਤੇ ਇਹ ਆਪਾਂ ਨੂੰ ਤਾਂ ਹੀ ਤੁਹਾਨੂੰ ਆਪਾਂ ਕਹਿੰਦੇ ਹੁੰਦੇ ਵੀ ਕੋਈ ਵੀ ਤੁਸੀਂ ਜਦੋਂ ਇਸ ਤਰ੍ਹਾਂ ਦਾ ਪੀਸ ਦਾ ਕਹਿੰਦੇ ਹੋ ਤਾਂ ਤੁਹਾਨੂੰ ਇੱਕ ਮਹੀਨੇ ਤੋਂ ਉੱਪਰ ਟਾਈਮ ਜ਼ਰੂਰ ਦਿਆ ਕਰੋ। ਫਿਰ ਦੇਖੋ ਆਪਣੇ ਕਾਰੀਗਰ ਆ ਜਿਹੜਾ ਬਹੁਤ ਦੇਖੋ ਕੰਮ ਆ ਜਿਹੜਾ ਸਾਫ ਸੁਥਰਾ ਤੇ ਸਫਾਈ ਵਾਲਾ ਤੁਹਾਨੂੰ ਇਸ ਤਰ੍ਹਾਂ ਕਰਕੇ ਦਿੰਦੇ ਨੇ। ਜਦੋਂ ਆਪਾਂ ਕਾਹਲ ਨਾਲ ਕੋਈ ਵੀ ਕੰਮ ਕਰਵਾਉਂਦੇ ਹਾਂ ਤਾਂ ਕੋਈ ਵੀ ਚੀਜ਼ ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਤੁਸੀਂ ਆਪਣਾ ਮਸ਼ੀਨ ਵਰਕ ਦਾ, ਹੈਂਡ ਵਰਕ ਦਾ ਕੰਮ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹੀ ਰਹਿੰਦੇ ਹਾਂ। ਤੇ ਲਓ ਜੀ, ਜਿਹੜੀ ਆਪਣੀ ਹਰ ਇੱਕ ਵਰਕ ਦੀ ਸਫਾਈ ਹੁੰਦੀ ਆ, ਉਹ ਵੀ ਤੁਸੀਂ ਨੇੜੇ ਤੋਂ ਤੁਹਾਨੂੰ ਆਪਾਂ ਚੈੱਕ ਕਰਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਤਾਂ ਜੋ ਕਿਸੇ ਨੂੰ ਕੋਈ ਡਾਊਟ ਨਾ ਰਹੇ। ਦੇਖੋ, ਹੱਥ ਦੇ ਨਾਲ ਇੱਕ ਇੱਕ ਮੋਤੀ ਕਰਕੇ ਇਹ ਲਗਾਇਆ ਗਿਆ ਤੇ ਕੋਈ ਲੈਸ ਦਾ ਕੰਮ ਨਹੀਂ ਹੈਗਾ। ਤੇ ਲਓ ਜੀ, ਇਹ ਬਹੁਤ ਜ਼ਿਆਦਾ ਜਿਹੜਾ ਇਸ ਡਰੈਸ ਤੇ ਆਪਾਂ ਨੂੰ ਟਾਈਮ ਲੱਗਿਆ ਤੇ ਡਰੈਸ ਆ ਜਿਹੜੀ ਆਪਣੀ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈ। ਤੇ ਲਓ ਜੀ, ਜਿਹੜੀ ਆਪਾਂ ਲਾਸਟ ਤੇ ਇੱਕ ਇਹਦੇ ਨਾਲ ਪਿਕ ਐਡ ਜ਼ਰੂਰ ਕਰ ਦਾਂਗੇ, ਕਿਉਂਕਿ ਇਹਨੂੰ ਆਪਾਂ ਖੋਲਾਂਗੇ ਨਹੀਂ, ਕਿਉਂਕਿ ਇੱਥੇ ਹੁਣ ਪ੍ਰੈਸ ਵੱਜ ਚੁੱਕੀ ਹੈ। ਤੇ ਜਦੋਂ ਫਿਰ ਇਹ ਸ਼ਿਮਰ ਸਿਲਕ ਤੇ ਆਪਾਂ ਬਣਾਇਆ, ਦੇਖੋ ਕੱਪੜਾ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਆ, ਤੇ ਆਪਾਂ ਸ਼ਿਮਰ ਦੇ ਉੱਪਰ ਰੈਡੀ ਕਰਵਾਇਆ ਤੇ ਸ਼ਿਮਰ ਦਾ ਹੀ ਆਪਾਂ ਇੱਥੇ ਦੁਪੱਟਾ ਲਗਾਇਆ, ਠੀਕ ਹੈ ਜੀ। ਤੇ ਬਾਕੀ ਟੋਟਲੀ ਜਿਹੜੀ ਆਪਣਾ ਦੇਖੋ ਲਹਿੰਗਾ ਚੋਲੀ ਦੀ ਲੁੱਕ ਹੈ, ਕੁਛ ਇਸ ਤਰ੍ਹਾਂ ਇਹ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਵੀ ਆਪਣੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਆਪਣੇ ਤੋਂ ਆਨਲਾਈਨ ਬੁਕਿੰਗ ਕਰਕੇ ਤੁਸੀਂ ਹਾਫ ਪੇਮੈਂਟ ਪਾ ਕੇ ਆਪਣੇ ਕੋਲ ਜਿਹੜਾ ਆਪਣਾ ਆਰਡਰ ਆ ਕੋਈ ਵੀ ਬੁੱਕ ਜਦੋਂ ਕਰਦੇ ਹੋ ਤਾਂ ਤੁਹਾਡਾ ਕੰਮ ਆ ਜਿਹੜਾ ਨਾਲ ਦੀ ਨਾਲ ਸ਼ੁਰੂ ਹੋ ਜਾਂਦਾ। ਤੇ ਨਾਲ ਦੀ ਨਾਲ ਜਿਹੜਾ ਤੁਹਾਡਾ ਕੰਮ ਹੈ ਆਪਾਂ ਦੇਖੋ ਜਦੋਂ ਹੀ ਕੰਪਲੀਟ ਹੁੰਦਾ ਤੇ ਆਪਣੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਤੱਕ ਸੂਟਾਂ ਨੂੰ ਸਾਰਿਆਂ ਨੂੰ ਦੇਖੋ ਪਹੁੰਚਾਉਣ ਦੀ। ਤੇ ਲਓ ਜੀ, ਇਹ ਸੂਟ ਵੀ ਆਪਣਾ ਬਾਹਰਲੇ ਕਸਟਮਰ, ਆਪਣਾ ਆਸਟ੍ਰੇਲੀਆ ਦੇ ਵਿੱਚ ਜਿਹੜਾ ਇਹ ਬਹੁਤ ਹੀ ਪਿਆਰੇ ਜਿਹੇ ਕਸਟਮਰ ਆ ਜਿਨ੍ਹਾਂ ਦਾ ਇਹ ਸੂਟ ਲਹਿੰਗਾ ਚੋਲੀ ਬਣ ਕੇ ਰੈਡੀ ਹੋਇਆ। ਤੇ ਲਓ ਜੀ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਦੇ ਹੁੰਦੇ ਹਾਂ। ਕਿਸੇ ਵੀ ਕੋਈ ਵੀ ਨਵਾਂ ਜਿਹਾ ਵਰਕ ਜਦੋਂ ਆਪਾਂ ਕਰਾਉਣੇ ਆ, ਕੋਸ਼ਿਸ਼ ਹੁੰਦੀ ਹੈ ਕਿ ਤੁਸੀਂ ਸਾਡਾ ਕੰਮ ਦੇਖ ਸਕੋ, ਦੇਖੋ ਹਨਾ। ਤੇ ਬਾਕੀ ਇਸ ਤਰ੍ਹਾਂ ਦੀਆਂ ਆਪਣੀਆਂ ਵੀਡੀਓ ਦੇਖਣ ਲਈ ਤੁਸੀਂ ਆਪਣੀ ਇੰਸਟਾਗ੍ਰਾਮ ਆਈਡੀ Harman boutique 188 ਨੂੰ ਉੱਥੇ ਜਾ ਕੇ ਜ਼ਰੂਰ ਫੋਲੋ ਕਰਿਆ ਕਰੋ। ਤਾਂ ਉੱਥੇ ਆਪਣੀ ਕੀ ਹੁੰਦਾ ਕਿ ਡੇਲੀ ਜਿਹੜੀ ਅਪਲੋਡ ਵੀਡੀਓ, ਸ਼ਾਰਟ ਵੀਡੀਓ ਹਰ ਇੱਕ ਵਰਕ ਦੀ ਪੈਂਦੀ ਰਹਿੰਦੀ ਹੈ। ਤੇ ਲਓ ਜੀ, ਹੁਣ ਆਪਾਂ ਇਹ ਤੁਹਾਨੂੰ ਇਹਦਾ ਦੁਪੱਟਾ ਜ਼ਰੂਰ ਇੱਕ ਖੋਲ੍ਹ ਕੇ ਦਿਖਾਵਾਂਗੇ। ਤੇ ਬਾਕੀ ਇਹਦੀ ਜਿਹੜੀ ਸ਼ਾਰਟ ਵੀਡੀਓ ਸਾਰਾ ਆਪਾਂ ਸੂਟ ਲਗਾ ਕੇ ਇੱਕ ਵੀਡੀਓ ਬਣਾਈ ਹੈ, ਉਹ ਤੁਸੀਂ ਇੰਸਟਾਗ੍ਰਾਮ ਤੇ ਆਪਣੀ ਜਿਹੜੀ ਵੀਡੀਓ ਚੈੱਕ ਕਰ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਇਹਦਾ ਦੁਪੱਟਾ ਤੁਹਾਨੂੰ ਜ਼ਰੂਰ ਖੋਲ੍ਹ ਕੇ ਦਿਖਾਵਾਂਗੇ।
ਕਿਉਂਕਿ ਦੁਪੱਟੇ ਨਾਲ ਜਿਹੜੀ ਮੇਨ ਲੁੱਕ ਹੁੰਦੀ ਹੈ ਸੂਟ ਦੀ। ਤੇ ਲਓ ਜੀ, ਬਹੁਤ ਜ਼ਿਆਦਾ ਹੈਵੀ ਦੁਪੱਟਾ ਆਪਾਂ ਦੇਖੋ ਇੱਥੇ ਬਣਾਇਆ। ਫੋਰ ਸਾਈਡ ਹੀ ਦੇਖੋ ਇਹਦੇ ਇਸ ਤਰ੍ਹਾਂ ਜਿਹੜੀ ਇਹ ਵਾਲੀ ਆਪਾਂ ਦੇਖੋ ਫੋਰ ਸਾਈਡ ਇਹ ਕੱਟ ਦਾਣੇ ਦਾ ਕੰਮ ਕਰਕੇ ਦੇਖੋ, ਚਾਰੇ ਪੱਲੇ ਇਸ ਤਰ੍ਹਾਂ ਹੈਂਡ ਵਰਕ ਦੇ ਨਾਲ ਆ ਜਿਹੜੇ ਇਹ ਤਿਆਰ ਕੀਤੇ ਗਏ ਨੇ ਤੇ ਵਿਚਾਲੇ ਸਾਰੇ ਇਹਦੇ ਦੇਖੋ ਇਸ ਤਰ੍ਹਾਂ ਜਰਕਣ ਦਾ ਕੰਮ ਦਿੱਤਾ ਗਿਆ। ਤੇ ਲਓ ਜੀ, ਬਹੁਤ ਹੀ ਪਿਆਰਾ ਸੂਟ ਦਾ ਕਲਰ ਹੈ ਤੇ ਉਸ ਤੋਂ ਪਿਆਰਾ ਜਿਹੜਾ ਇਹਦਾ ਸੂਟ ਦਾ ਲਹਿੰਗੇ ਦਾ ਵਰਕ ਹੈ। ਤੇ ਲਓ ਜੀ, ਤੁਹਾਨੂੰ ਆਪਣਾ ਇਹ ਲਹਿੰਗਾ ਚੋਲੀ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਕਿਉਂਕਿ ਇਹੋ ਜਿਹੇ ਕੰਮਾਂ ਤੇ ਜਦੋਂ ਆਪਾਂ ਮਿਹਨਤ ਕਰਦੇ ਹਾਂ ਤੇ ਉਹਨੂੰ ਤੁਸੀਂ ਸਲਾਹੁੰਦੇ ਹੋ ਤਾਂ ਬਹੁਤ ਵਧੀਆ ਲੱਗਦਾ, ਇਸ ਲਈ ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਬਹੁਤ ਦਿਨਾਂ ਤੋਂ ਆਪਾਂ ਨੂੰ ਇਸ ਲਹਿੰਗੇ ਚੋਲੀ ਦੀ ਵੇਟ ਸੀ, ਕਿਉਂਕਿ ਇਹ ਬਹੁਤ ਹੀ ਸੋਹਣਾ ਵਰਕ ਸੀ, ਸੋਹਣਾ ਕਲਰ ਸੀ ਤੇ ਉਦੋਂ ਸੋਹਣੇ ਆਪਣੇ ਕਸਟਮਰ ਆ ਜਿਨ੍ਹਾਂ ਕੋਲ ਇਹ ਰੈਡੀ ਹੋ ਕੇ ਜਾਊਗਾ। ਬਾਕੀ ਉਹਨਾਂ ਦਾ ਆਪਾਂ ਨੂੰ ਕੀ ਰਿਸਪੌਂਸ ਮਿਲਦਾ ਉਹ ਵੀ ਜਾਣਾਂਗੇ। ਤੇ ਲਓ ਜੀ, ਤੇ ਇੱਕ ਵਾਰ ਫਿਰ ਤੋਂ ਪਿਆਰੀ ਜਿਹੀ ਝਲਕ ਆਪਣੀ ਲਹਿੰਗਾ ਚੋਲੀ ਦੀ ਇਹ ਤੁਹਾਨੂੰ ਮਰਵਾ ਕੇ। ਤੇ ਲਓ ਜੀ, ਹੁਣ ਜਿਹੜੀ ਵੀਡੀਓ ਆਪਾਂ ਇੱਥੇ ਕਰਦੇ ਆਂ ਇਹਦਾ ਐਂਡ, ਤੇ ਮਿਲਦੇ ਆਂ ਇੱਕ ਨਿਊ ਜਿਹਾ ਵਰਕ ਲੈ ਕੇ, ਨਿਊ ਜਾਂ ਕੋਈ ਹੋਰ ਫੈਬਰਿਕ ਤੇ ਕੰਮ ਲੈ ਕੇ। ਤੇ ਲਓ ਜੀ, ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਇਹ ਵੀ ਆਪਣਾ ਜ਼ਰੂਰ ਦੱਸਿਆ ਕਰੋ। ਤੇ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਸੂਟ ਆ ਜਿਹੜੇ ਆਪਣੇ ਵਰਕ ਕਰਵਾਉਣ ਲਈ ਬਣੇ ਰਹੋ ਆਪਣੇ ਚੈਨਲ ਤੇ, ਤੇ ਨਾਲ ਹੀ ਆਪਣੀ ਇੰਸਟਾਗ੍ਰਾਮ ਆਈਡੀ ਤੇ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਬੰਦ। ਧੰਨਵਾਦ।